ਗੁਰਦਾਸਪੁਰ ਦੇ Batala 'ਚ ਛੇੜਖਾਨੀ ਦਾ ਵਿਰੋਧ ਕਰਨਾ ਇੱਕ ਸਰਕਾਰੀ ਮਹਿਲਾ ਟੀਚਰ ਨੂੰ ਮਹਿੰਗਾ ਪਿਆ। ਰੁਪਿੰਦਰ ਕੌਰ ਨਾਮੀ ਔਰਤ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਲਜ਼ਾਮ ਨੇ ਕਿ ਸ਼ਹਿਰ ਦੇ ਢੀਂਡਸਾ ਪੈਲਸ ਵਿੱਚ ਇੱਕ ਸ਼ਗਨ ਸਮਾਰੋਹ 'ਚ ਮੁੰਡੇ ਵਾਲਿਆਂ ਵੱਲੋਂ ਹਿੱਸਾ ਲੈਣ ਪਹੁੰਚੀ ਰੁਪਿੰਦਰ ਕੌਰ ਨੂੰ ਪਰਮਿੰਦਰ ਸਿੰਘ ਮੋਨੂ ਨਾਮੀ ਨੌਜਵਾਨ ਆਪਣੇ ਸਾਥੀਆਂ ਨਾਲ ਮਿਲ ਕੇ ਛੇੜਨ ਲੱਗਾ। ਰੁਪਿੰਦਰ ਦੇ ਵਿਰੋਧ ਕਰਨ ਤੇ ਇੱਕ ਨੇ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਰੁਪਿੰਦਰ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀ ਮੌਤ ਹੋ ਗਈ। ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਪ੍ਰਤੱਖਦਰਸ਼ੀਆਂ ਨੇ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ।
ਤਿੰਨੇ ਤੁਰੇ ਆ ਰਹੇ ਸੀ, ਇਹਨਾਂ ਕੋਈ ਸ਼ਰਾਰਤ ਕੀਤੀ। ਉਹ ਲੜਕੀ ਨੇ ਇਹ ਗੱਲ ਕਹੀ ਕਿ ਮੈਂ ਚਪੇੜ ਮਾਰੂੰਗੀ। ਚਿੱਟੀ ਬੂਸਟਰ ਵਾਲਾ ਬੰਦਾ ਜਿਹੜਾ, ਉਹ ਕਹਿੰਦਾ ਮੈਂ ਗੋਲੀ ਮਾਰ ਦੂੰਗਾ। ਦੂਸਰੇ ਨੂੰ ਕਹਿੰਦਾ ਮਾਰ ਦਿਓ ਗੋਲੀ, ਪਿਸਟਲ ਤੇਰੇ ਕੋਲ। ਪਹਿਲਾਂ ਉਹਨੇ ਹੱਥ ਮਾਰਿਆ ਡੱਬ 'ਚ, ਕਹਿੰਦਾ ਤੇਰੇ ਕੋਲ ਪਿਸਟਲ ਆ, ਤੂੰ ਗੋਲੀ ਮਾਰ ਦੇ। ਉਹਨੇ ਉਸ ਵੇਲੇ ਪਿਸਟਲ ਕੱਢਿਆ, ਉਹਨੇ ਗੋਲੀ ਮਾਰਤੀ।
ਮ੍ਰਿਤਕ ਦਾ ਪਰਿਵਾਰ ਇਸ ਘਟਨਾ ਤੋਂ ਬਾਅਦ ਬੇਹੱਦ ਗੁੱਸੇ ਵਿੱਚ ਹੈ ਅਤੇ ਸਦਮੇ ਵਿੱਚ ਵੀ ਹੈ। ਅਚਾਨਕ ਵਾਪਰੀ ਤਰਾਸਦੀ ਤੋਂ ਬਾਅਦ ਹਰ ਕੋਈ ਹੰਝੂਆਂ 'ਚ ਡੁੱਬ ਗਿਆ।
ਲਿਖ ਕੇ ਤਾਂ ਲਾਇਆ ਵਾ ਤੇ ਅਸਲਾ ਅਲਾਉਡ ਨਹੀਂਗਾ, ਪਰ ਅਸਲਾ ਜਦੋਂ ਚੱਲਦਾ ਉਦੋਂ ਕਿੱਥੇ ਹੁੰਦੇ ਨੇ? ਕੋਈ ਐਕਸ਼ਨ ਕਿਉਂ ਨਹੀਂ ਲੈਂਦੇ?
ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ ਹੈ। ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਪਹਿਚਾਣ ਹੋ ਗਈ ਹੈ, ਸਭ ਕੁਝ ਹੋ ਗਿਆ ਤੇ ਜਿਹੜਾ ਰਿਵਾਲਵਰ ਵੀ ਜਲਦੀ ਰਿਕਵਰ ਕਰ ਲਿਆ ਜਾਏਗਾ ਤੇ ਕਾਰਵਾਈ ਕੀਤੀ ਜਾਏਗੀ। 302 ਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਏਗੀ।
ਕਾਨੂੰਨ ਮੁਤਾਬਕ ਮੈਰਿਜ ਪੈਲਸਾਂ 'ਚ ਅਸਲਾ ਲਿਜਾਣਾ ਸਖਤ ਮਨਾ ਹੈ। ਬਾਵਜੂਦ ਇਸ ਦੇ ਅਜਿਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਨ੍ਹਾਂ 'ਚ ਬੇਕਸੂਰਾਂ ਨੂੰ ਆਪਣੀ ਜਾਨ ਗਵਾਉਣੀ ਪੈ ਰਹੀ ਹੈ। ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।